ਜਦੋਂ ਦਾ ਮੀਂਹ ਆਇਆ, ਲੋਕ ਆਪਣੇ ਘਰਾਂ ਨੂੰ ਛੱਡਣ ਵਾਸਤੇ ਮਜਬੂਰ ਹੋ ਗਏ ਨੇ ਤੇ ਤੁਸੀਂ ਬੰਨ੍ਹ ਉੱਤੇ ਜਿਹੜੀਆਂ ਇਹ ਝੌਂਪੜੀਆਂ ਤੁਸੀਂ ਦੇਖ ਸਕਦੇ ਹੋ, ਮੇਰੇ ਵਾਲੀ ਇੱਕ ਦੀ ਤਸਵੀਰ ਸਾਂਝੀ ਕਰਦਾ, ਇਹ ਵਿਚਾਰੇ ਝੌਂਪੜੀਆਂ ਬਣਾ ਕੇ ਇੱਥੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ।
ਪਾਣੀ ਦੀ ਮਾਰ ਤੋਂ ਜੀ ਅਸੀਂ ਮਰੇ ਹੋਏ ਹਾਂ। ਕੱਲ੍ਹ ਹੀ ਸਾਡੇ ਪਿੰਡ ਵਿੱਚ ਕਣਕ ਆਈ ਸੀਗੀ, ਤਾਂ ਉਹ ਕਹਿੰਦੇ ਸੀ ਜੀ ਇਹ ਜ਼ਿਮੀਂਦਾਰਾਂ ਵਾਸਤੇ ਆ, ਕਿਉਂਕਿ ਜਦ ਵੀ ਆਪਾਂ ਕਿਸੇ ਧਰਨੇ 'ਤੇ ਜਾਣਾ ਹੁੰਦਾ ਤਾਂ ਤਾਂ ਹੀ ਇਕੱਠੇ ਹੁੰਦੇ ਹਾਂ। ਤਾਂ ਹੁਣ ਇੱਕ ਕਣਕ ਦੀ ਗੱਲ ਆ ਗਈ, ਕਿੱਡੀ ਕੁ ਵੱਡੀ ਗੱਲ ਆ। ਮੰਨ ਲਓ ਕੋ ਸਾਨੂੰ ਨਹੀਂ ਮਿਲੀ, ਭੁੱਖੇ ਤਾਂ ਮਰ ਨਹੀਂ ਚੱਲੇ। ਵੇਖੋ ਜੀ, ਮੇਰਾ ਤਾਂ ਅਕਾਊਂਟ ਨੰਬਰ ਵੀ ਨਹੀਂ ਹੈਗਾ, ਠੀਕ ਹੈ ਜੀ। ਮੋਬਾਇਲ ਨੰਬਰ ਮੈਂ ਦੇ ਸਕਦਾ, ਕਿਸੇ ਨੇ ਸਾਡੇ ਤੱਕ ਪਹੁੰਚਣਾ ਹੋਵੇ, ਤਿਹੱਤਰ ਚਾਰ ਪਝੱਤਰ ਵੀਹ ਇੱਕ ਛਿਆਲੀ, ਅਤੇ ਉਹ ਵੀ ਟੁੱਟ ਚੁੱਕਾ ਆ। ਹੁਣ ਤਾਂ ਮੋਬਾਇਲ ਵੀ ਨਹੀਂ ਜਿਹੜੀ ਅਸੀਂ ਵੀਡੀਓ ਪਾ ਲਈਏ।
ਕੀ ਕੀ ਤੁਹਾਡਾ ਘਰ ਦਾ ਸਮਾਨ ਆ, ਕੀ ਕੀ ਘਰ ਦਾ ਬਰਬਾਦ ਹੋ ਗਿਆ?
ਪੇਟੀ ਵੀ ਸਾਰੀ ਭਰ ਗਈ ਪਾਣੀ ਦੇ ਨਾਲ।
ਹੂੰ ਹੋਰ ਕੀ ਕੀ?
ਹਾਂ, ਤੇ ਹੋਰ ਵੀ ਸਮਾਨ ਜਿਹੜਾ ਸੀ, ਕਣਕ ਵੀ ਰੁੜ ਗਈ ਸਾਰੀ।
ਨਹੀਂ ਵੇਖਿਆ ਜਾ ਭੈਣ ਦੇ, ਤੁਸੀਂ ਦੇਖਿਆ ਹਾਲਾਤ ਭੈਣ ਦੀ ਆ ਹੈ।
ਕਰਦੇ ਆ ਬੱਚੇ ਸਾਡੇ ਸਹੀ ਸਲਾਮਤ ਆ, ਬੱਚੇ ਬਚ ਗਏ ਇੰਨਾ ਬਹੁਤ ਜ਼ਿਆਦਾ।
ਹੂੰ
ਹਾਂਜੀ, ਬੱਚਿਆਂ ਕਰਕੇ ਡਏ ਆ ਹੱਥ ਪੈਰ ਮਾਰਨ, ਸਾਰੇ ਮਿਹਨਤ ਕਰਨ ਡਏ ਆ ਤੇ ਇਹ ਕਰਕੇ ਬੱਚਿਆਂ ਵਾਸਤੇ ਸਾਰਾ ਕੁਝ ਭੱਜੇ ਨੱਠੇ ਫਿਰਨ ਡੇ ਹਨਾ। ਬੱਚੇ ਬਚ ਗਏ, ਇੰਨਾ ਬਹੁਤ ਸ਼ੁਕਰ ਆ ਸਾਨੂੰ।
ਕਾਰ ਪਹੁੰਚੀ ਨਹੀਂ ਪਹੁੰਚੀ ਜੀ, ਸਾਡੇ ਭੈਣ ਭਰਾ ਬਹੁਤ ਦੂਰ ਦੂਰ ਤੱਕ ਪਹੁੰਚੇ ਨੇ। ਸਾਨੂੰ ਮਤਲਬ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਅੱਗੇ ਨਾਲੋਂ ਵੱਧ ਕੇ ਕੀਤਾ ਜੋ ਵੀ ਕੀਤਾ ਸਾਡੇ ਭੈਣ ਭਰਾਵਾਂ ਨੇ। ਲੇਕਿਨ ਸਰਕਾਰ ਇੱਥੇ ਉਹਨਾਂ ਦਾ ਇੱਕ ਵੀ ਬੰਦਾ ਹਾਲਾਤ ਵੇਖਣ ਵੀ ਨਹੀਂ ਆਇਆ ਵੀ ਕਿਵੇਂ ਰਹਿ ਰਹੇ ਹੋ, ਕਿਵੇਂ ਨਹੀਂ।
ਆ ਵੀਰ ਸੇਵਾ ਕਰ ਰਿਹਾ ਸਾਈਕਲ ਤੇ, ਵੀਰ ਲਸਣ ਪਿਆਜ਼ ਲੈ ਕੇ ਆਇਆ ਵੀਰ, ਤੁਸੀਂ ਦੇਖ ਸਕਦੇ ਹੋ। ਵੀਰੇ ਕਿੱਥੋਂ ਆਏ ਜੀ?
ਅਸੀਂ ਵੀਰ ਜੀ ਨੰਗਲਾਂ ਝੌਰਾਂ ਤੋਂ ਆਏ ਹਾਂ।
ਠੀਕ ਹੈ, ਤੇ ਬੜੀ ਵੱਡੀ ਸੇਵਾ ਵਾ, ਅਸੀਂ ਦੇਖਿਆ ਤੂੰ ਲੰਘਿਆ ਨਹੀਂ ਜਾਂਦਾ, ਤੂੰ ਸਾਈਕਲ ਚਲਾ ਚਲਾ ਲਿਆਉਂਦੇ ਆ, ਤੇਰਾ ਧੰਨਵਾਦ ਆ, ਪਰਿਵਾਰਾਂ ਤੱਕ ਰਾਸ਼ਨ ਪਹੁੰਚਾ ਰਿਹਾ, ਵੱਡੀ ਸੇਵਾ ਵਾ। ਲਸਣ ਪਿਆਜ਼ ਤੋਂ ਬਿਨਾਂ ਸਬਜ਼ੀ ਨਹੀਂ ਬਣਦੀ, ਤੇਰਾ ਸ਼ੁਕਰ ਆ। ਕਿੱਥੋਂ ਲੈ ਕੇ ਆਇਆ ਯਾਰ ਤੂੰ?
ਇਹ ਅਸੀਂ ਧੁੱਸੀ ਤੋਂ ਲੈ ਕੇ ਆਏ ਹਾਂ, ਪਿੰਡ ਅਸੀਂ ਨੰਗਲ ਝੌਰ ਤੋਂ ਲੈ ਕੇ ਆਏ ਹਾਂ ਤੇ ਜਾਣ ਵਾਸਤੇ ਰਸਤਾ ਨਹੀਂ ਸੀ ਇਹਨਾਂ ਕੋਈ, ਸਾਈਕਲ ਲੈ ਕੇ ਗਿਆ ਸੀ।
ਪਾਣੀ ਆ ਗਿਆ ਸੀ ਸਵੇਰੇ ਛੇ ਵਜੇ ਜੀ। ਹਾਂਜੀ, ਹਲੇ ਤਾਂ ਅਸੀਂ ਚਾਹ ਚੂਹ ਪੀ ਰਹੇ ਸੀ ਅਤੇ ਤਦ ਤੱਕ ਪਤਾ ਲੱਗਾ ਜਦੋਂ ਕਹਿੰਦੇ ਵੀ ਬੰਨ੍ਹ ਟੁੱਟ ਚੁੱਕਾ ਹੈ। ਬਾਕੀ ਜੀ ਸਮਾਨ ਕੁਛ ਵੀ ਚੱਕਿਆ ਨਹੀਂ ਗਿਆ, ਆਪਣੇ ਬੱਚੇ ਅਤੇ ਆਪਣੇ ਪਸ਼ੂ ਲੈ ਕੇ ਇਸ ਬੰਨ੍ਹ ਦੇ ਉੱਤੇ ਆ ਗਏ ਹਾਂ ਜੀ। ਹਾਂਜੀ, ਬਾਕੀ ਬੰਨ੍ਹ ਫਿਰ ਪਾਣੀ ਨੇ ਸਾਨੂੰ ਚਾਰ ਚੁਫੇਰਿਓਂ ਘੇਰ ਲਿਆ ਜੀ। ਘਰ ਜ਼ਿੰਦਗੀ 'ਚ ਇੱਕ ਹੀ ਵਾਰ ਬਣਦਾ, ਹੁਣ ਦੁਬਾਰੇ ਬਣਾਉਣਾ ਤਾਂ ਬਹੁਤ ਮੁਸ਼ਕਲ ਆ। ਚਲੋ ਦੇਖਦੇ ਹਾਂ, ਜਿਵੇਂ ਕਿ ਸਾਡੀ ਭੈਣ ਭਰਾਵਾਂ ਨੇ ਮਦਦ ਰਾਸ਼ਨ ਪਾਣੀ ਦੀ ਕੀਤੀ ਆ, ਐਵੇਂ ਕੋਈ ਕਰ ਦੇਗਾ ਥੋੜ੍ਹੀ ਬਹੁਤੀ, ਬਣ ਜਾਏਗਾ, ਕੋਈ ਵੱਡੀ ਗੱਲ ਨਹੀਂ।
ਬਿਲਕੁਲ ਜੀ।
ਹਾਂਜੀ, ਇੱਥੇ ਵੀ ਰਹਿ ਰਹੇ ਚੜ੍ਹਦੀ ਕਲਾ 'ਚ, ਕੋਈ ਪਰਵਾਹ ਨਹੀਂ ਜੀ।
ਤੇ ਅਸੀਂ ਦੇਖਿਆ ਤੁਸੀਂ ਇੰਨੀ ਚੜ੍ਹਦੀ ਕਲਾ ਵਾਲੇ ਹੋ, ਭਾਵੇਂ ਘਰ ਬਰਬਾਦ ਹੋ ਗਿਆ, ਸਭ ਕੁਝ ਢਹਿ ਢਾਰੀ ਹੋ ਗਿਆ, ਪਰ ਆਉਂਦਿਆਂ ਪੁੱਛਿਆ ਭਾਈ ਚਾਹ ਪੀ ਕੇ ਜਾਇਓ, ਤੇ ਚਾਹ ਵੀ ਤੁਸੀਂ ਜਲੇਬੀ ਵਾਲਾ ਕਹਿੰਦੇ ਖਵਾ ਰਹੇ ਸੀ।
ਹਾਂਜੀ।
ਵਿਚਾਰੇ ਆ ਜਿਹੜੀਆਂ ਤਰਪਾਲਾਂ ਥੱਲੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਲੋਕਾਂ ਨੂੰ ਖਾਣਾ, ਲੋਕ ਜਦੋਂ ਕਿਤੇ ਸ਼ਹਿਰਾਂ 'ਚ ਮੀਂਹ ਆਉਂਦਾ ਤੇ ਲੋਕ ਘਬਰਾ ਜਾਂਦੇ ਨੇ ਵੀ ਰੱਬਾ ਮੀਂਹ ਪੈ ਗਿਆ, ਪਰ ਆਹ ਹਾਲਾਤ ਵੇਖ ਲਓ ਕੀ ਨੇ।
ਫਿਰ ਵੀ ਪਰਿਵਾਰ ਚੜ੍ਹਦੀ ਕਲਾ ਵਾਲੇ, ਜਿਹਦਾ ਵੀ ਕੋਈ ਆਉਂਦਾ ਚਾਹ ਦੇ ਨਾਲ ਜਲੇਬੀਆਂ ਜ਼ਰੂਰ ਪੁੱਛਦੇ ਨੇ। ਇਹ ਜਲੇਬੀਆਂ ਸਾਡੇ ਵਾਸਤੇ ਕਿ ਪ੍ਰਾਹੁਣਿਆਂ ਵਾਸਤੇ?
ਨਹੀਂ ਜੀ, ਤੁਹਾਡੇ ਵਾਸਤੇ ਵੀ, ਤੁਸੀਂ ਵੀ ਸਾਡੇ ਵਾਸਤੇ ਪ੍ਰਾਹੁਣੇ ਹੀ ਹੋ ਜਿਹੜੇ ਇੰਨੀ ਦੂਰ ਤੋਂ ਚੱਲ ਕੇ ਆਏ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਹੜ੍ਹ ਦੇ ਪੀੜਤ ਇਲਾਕੇ ਦੀਆਂ ਵਿਖਾ ਰਹੇ ਹਾਂ। ਅੱਜ ਅਸੀਂ ਰਮਦਾਸ ਦੇ ਲਾਗੇ ਕਮਾਲਪੁਰ ਬਾਰਡਰ ਦੀਆਂ ਤਸਵੀਰਾਂ ਸਾਂਝੀ ਕਰਾਂਗੇ, ਜਿਹੜਾ ਕਿ ਤੁਸੀਂ ਬੰਨ੍ਹ ਦੇ ਅਸੀਂ ਬੈਠੇ ਆ। ਤੁਸੀਂ ਦੇਖ ਸਕਦੇ ਹੋ ਲੋਕਾਂ ਦੀਆਂ, ਜਿਹੜੇ ਲੋਕ ਘਰੋਂ ਬੇਘਰ ਹੋ ਗਏ ਨੇ। ਜਦੋਂ ਦਾ ਮੀਂਹ ਆਇਆ ਲੋਕ ਆਪਣੇ ਘਰਾਂ ਨੂੰ ਛੱਡਣ ਵਾਸਤੇ ਮਜਬੂਰ ਹੋ ਗਏ ਨੇ ਤੇ ਤੁਸੀਂ ਬੰਨ੍ਹ ਉੱਤੇ ਜਿਹੜੀਆਂ ਇਹ ਝੌਂਪੜੀਆਂ ਤੁਸੀਂ ਦੇਖ ਸਕਦੇ ਹੋ, ਮੇਰੇ ਵਾਲੀ ਇੱਕ ਦੀ ਤਸਵੀਰ ਸਾਂਝੀ ਕਰਦਾ, ਇਹ ਵਿਚਾਰੇ ਝੌਂਪੜੀਆਂ ਬਣਾ ਕੇ ਇੱਥੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਇਹ ਪਰਿਵਾਰਾਂ ਦੇ ਹਾਲਾਤ ਵੇਖ ਲਓ ਕੀ ਨੇ। ਪਰਿਵਾਰ ਹੱਸਦੇ ਵਸਦੇ ਸੀ, ਪਰ ਜਦੋਂ ਮੀਂਹ ਆਇਆ ਅਤੇ ਜਦੋਂ ਪਾਣੀ ਆਇਆ ਬਾੜ ਉੱਤੋਂ ਦੇ ਨਾਲ ਜਿਹੜੀ ਹੈ ਪਰਿਵਾਰਾਂ ਦੇ ਹਾਲਾਤ ਇਸ ਤਰ੍ਹਾਂ ਹੋ ਗਏ, ਇਹਨਾਂ ਦੀਆਂ ਜਿਹੜੀਆਂ ਕਮਾਈ ਕੀਤੀਆਂ ਸੀ ਫਸਲਾਂ, ਘਰ, ਸਭ ਕੁਝ ਜਿਹੜਾ ਬਰਬਾਦ ਹੋ ਗਿਆ। ਗੱਲਬਾਤ ਜ਼ਰੂਰ ਕਰਾਂਗੇ ਵੀਰ ਦੇ ਨਾਲ। ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਨਛੱਤਰ ਸਿੰਘ ਜੀ।
ਤੇ ਮੈਨੂੰ ਦੱਸ ਵੀ ਇਹ ਪਾਣੀ ਕਦੋਂ ਦਾ ਆਇਆ ਵਾ, ਤੁਹਾਡੇ ਘਰ ਕਿੰਨੇ ਕੁ ਬਰਬਾਦ ਹੋ ਗਏ ਨੇ? ਤੁਸੀਂ ਤੁਸੀਂ ਬੰਨ੍ਹ ਤੇ ਬੈਠੇ ਹੋ, ਤੁਹਾਡੇ ਘਰ ਗਾਂਹ ਕਿੰਨੀ ਕੁ ਦੂਰ ਹੈ ਜੀ?
ਸਰ ਜੀ, ਘਰ ਤੇ ਸਾਡੇ ਬਸ ਆਹ ਦੋ ਕਿੱਲੇ ਆ ਜੀ, ਠੀਕ ਹੈ ਜੀ।
ਹੂੰ
ਉਹ ਹੁਣ ਲੈਂਟਰ ਵੀ ਸਾਡੇ ਬੈਠ ਚੁੱਕੇ ਨੇ, ਨਹੀਂ ਤਾਂ ਹੁਣ ਤੱਕ ਅਸੀਂ ਘਰੇ ਚਲੇ ਜਾਂਦੇ। ਹੁਣ ਜਦੋਂ ਕੋਈ ਉਸ ਲੈਂਟਰ ਦਾ ਹੱਲ ਹੋਏਗਾ ਫਿਰ ਹੀ ਅਸੀਂ ਆਪਣੇ ਬੱਚੇ ਘਰੇ ਲੈ ਕੇ ਜਾਵਾਂਗੇ ਜੀ, ਇੱਦਾਂ ਤਾਂ ਨਹੀਂ ਜਾ ਸਕਦੇ। ਅਤੇ ਸਾਡੇ ਤੇ ਕਮਾਈ ਦਾ ਸਾਧਨ ਵੀ ਬੰਦ ਹੋਇਆ, ਉਸ ਦਿਨ ਦਾ ਕੰਮਕਾਰ ਵੀ ਸਾਡਾ ਬੰਦ ਆ, ਇੱਥੇ ਬੈਠੇ ਹਾਂ। ਅਤੇ ਬਾਕੀ ਇਹ ਕਿ ਅਸੀਂ ਭੁੱਖੇ ਨਹੀਂ ਮਰਦੇ, ਸਾਡੇ ਕੋਲ ਸੇਵਾ ਬਹੁਤ ਦੂਰ ਦੂਰ ਤੱਕ ਵੀ ਪਹੁੰਚ ਰਹੀ ਆ। ਹਾਂਜੀ
ਕੀ ਲੱਗਦਾ ਨਹੀਂ ਆ ਪੰਜਾਬ ਪੰਜਾਬੀਅਤ ਹਜੇ ਜਿੰਦਾ ਵਾ? ਅਸੀਂ ਦੇਖਿਆ ਭਾਵੇਂ ਸਰਕਾਰੀ ਪ੍ਰਸ਼ਾਸਨ ਤੁਹਾਡੇ ਤੱਕ ਪਹੁੰਚਿਆ ਨਹੀਂ ਪਹੁੰਚਿਆ, ਪਰ ਕਾਰ ਸੇਵਾ ਵਾਲੇ ਬਾਬਾ ਜੀ, ਹੋਰ ਜਿਹੜੇ ਨੌਜਵਾਨ ਨੇ, ਐਨ ਜੀ ਓ ਆ, ਸਮਾਜ ਸੇਵੀ ਆ, ਉਹ ਤੁਹਾਡੇ ਤੱਕ ਪਹੁੰਚਿਆ ਜਿੱਥੋਂ ਤੱਕ ਕੋਈ ਨਹੀਂ ਪਹੁੰਚਿਆ। ਅਸੀਂ ਦੇਖਿਆ ਇਹ ਲਾਸਟ ਬਾਰਡਰ ਲੱਗਦਾ ਕਮਾਲਪੁਰ ਬਾਰਡਰ ਦਾ, ਬੀ ਐਸ ਐਫ ਲਾਗੇ ਬੈਠੀ ਇੱਥੇ।
ਹਾਂਜੀ, ਬਿਲਕੁਲ ਜੀ। ਸਰਕਾਰ ਪਹੁੰਚੀ ਨਹੀਂ ਪਹੁੰਚੀ ਜੀ, ਸਾਡੇ ਭੈਣ ਭਰਾ ਬਹੁਤ ਦੂਰ ਦੂਰ ਤੱਕ ਪਹੁੰਚੇ ਨੇ। ਸਾਨੂੰ ਮਤਲਬ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਅੱਗੇ ਨਾਲੋਂ ਵੱਧ ਕੇ ਕੀਤਾ ਜੋ ਵੀ ਕੀਤਾ ਸਾਡੇ ਭੈਣ ਭਰਾਵਾਂ ਨੇ। ਲੇਕਿਨ ਸਰਕਾਰ ਇੱਥੇ ਉਹਨਾਂ ਦਾ ਇੱਕ ਵੀ ਬੰਦਾ ਹਾਲਾਤ ਵੇਖਣ ਵੀ ਨਹੀਂ ਆਇਆ ਵੀ ਕਿਵੇਂ ਰਹਿ ਰਹੇ ਹੋ ਕਿਵੇਂ ਨਹੀਂ।
ਪਾਣੀ ਦੀ ਗੱਲ ਕਰੀਏ, ਪਾਣੀ ਕਿੰਨੇ ਕੁ ਵਜੇ ਆਇਆ ਸੀ, ਕਿੰਨਾ ਕੁ ਪਾਣੀ ਆਇਆ, ਤੁਹਾਨੂੰ ਕਦੋਂ ਪਤਾ ਲੱਗਾ ਵੀ ਭਾਈ ਤੁਹਾਡੇ ਘਰਾਂ ਤੱਕ ਪਾਣੀ ਪਹੁੰਚ ਗਿਆ ਵਾ?
ਸਰ ਜੀ, ਪਾਣੀ ਆ ਗਿਆ ਸੀ ਸਵੇਰੇ ਛੇ ਵਜੇ ਜੀ। ਹਾਂਜੀ, ਹਲੇ ਤਾਂ ਅਸੀਂ ਚਾਹ ਚੂਹ ਪੀ ਰਹੇ ਸੀ ਅਤੇ ਤਦ ਤੱਕ ਪਤਾ ਲੱਗਾ ਜਦੋਂ ਕਹਿੰਦੇ ਵੀ ਬੰਨ੍ਹ ਟੁੱਟ ਚੁੱਕਾ ਹੈ। ਅਤੇ ਅਸੀਂ ਆਪਣੇ ਘਰਾਂ ਤੋਂ ਮਤਲਬ ਸਮਾਨ ਜਿਵੇਂ ਵਾਸ਼ਿੰਗ ਮਸ਼ੀਨ ਹੈ ਛੱਤ ਦੇ ਉੱਪਰ ਪਹੁੰਚਾ ਰਹੇ ਸੀ, ਤਦ ਤੱਕ ਪਾਣੀ ਘਰੇ ਆ ਗਿਆ। ਬਾਕੀ ਜੀ ਸਮਾਨ ਕੁਛ ਵੀ ਚੱਕਿਆ ਨਹੀਂ ਗਿਆ, ਆਪਣੇ ਬੱਚੇ ਅਤੇ ਆਪਣੇ ਪਸ਼ੂ ਲੈ ਕੇ ਇਸ ਬੰਨ੍ਹ ਦੇ ਉੱਤੇ ਆ ਗਏ ਹਾਂ ਜੀ। ਹਾਂਜੀ, ਬਾਕੀ ਬੰਨ੍ਹ ਫਿਰ ਪਾਣੀ ਨੇ ਸਾਨੂੰ ਚਾਰ ਚੁਫੇਰਿਓਂ ਘੇਰ ਲਿਆ ਜੀ। ਜਿਸ ਰਸਤੇ ਤਾਂ ਨਹੀਂ ਤੁਸੀਂ ਆਏ ਹੋ ਇਹ ਵੀ ਬੰਦ ਹੋ ਚੁੱਕਾ ਸੀ, ਸਿਰਫ ਆਹੀ ਇਲਾਕਾ ਸੀ ਜਿੱਥੇ ਅਸੀਂ ਬੈਠੇ ਸੀ।
ਤੇ ਮੈਨੂੰ ਇਸ ਵੀ ਸਮਾਨ ਕਿੰਨੀ ਕੁ ਮਿਹਨਤ ਨਾਲ ਬਣਾਇਆ ਸੀ, ਕੀ ਕੀ ਘਰ ਦਾ ਸਮਾਨ ਜਿਹੜਾ ਅੱਜ ਬਰਬਾਦ ਹੋ ਗਿਆ, ਤੇ ਮਿਹਨਤ ਨਾਲ ਘਰ ਜਿਹੜਾ ਬਣਾਇਆ ਸੀ ਲੈਂਟਰ ਪਾ ਕੇ, ਉਹ ਵੀ ਲੈਂਟਰ ਸਾਰਾ ਬਰਬਾਦ ਹੋ ਗਿਆ ਘਰ।
ਬਿਲਕੁਲ ਜੀ, ਬਰਬਾਦ ਹੋ ਗਿਆ ਜੀ। ਹੁਣ ਸਾਡਾ ਤਾਂ ਸਮਾਨ ਵੀ ਬਿਲਕੁਲ ਸਾਰਾ ਬਰਬਾਦ ਹੋ ਗਿਆ, ਜਿਵੇਂ ਕਿ ਫਰਨੀਚਰ ਦਾ ਸਮਾਨ ਹੋ ਗਿਆ, ਬਾਕੀ ਕੱਪੜਾ ਲੀੜਾ ਵੀ ਜੋ ਉਹ ਵੀ ਬੈੱਡਾਂ ਦੇ ਵਿੱਚ ਸੀ, ਉਹ ਵੀ ਖਰਾਬ ਹੋ ਗਿਆ ਅਤੇ ਜੋ ਸਾਡੇ ਮਕਾਨ ਨੇ ਉਹਨਾਂ ਦੇ ਨੀਹਾਂ ਬੈਠ ਚੁੱਕੀਆਂ ਨੇ। ਹਾਂਜੀ, ਉਹਨਾਂ ਦੇ ਵਿੱਚ ਜੀ ਚਾਰ ਚਾਰ ਇੰਚ ਦਾ ਗੈਪ ਪੈ ਚੁੱਕੇ ਨੇ ਅਤੇ ਹੁਣ ਅਸੀਂ ਆਪਣਾ ਪਰਿਵਾਰ ਲੈ ਕੇ ਤਾਂ ਨਹੀਂ ਨਾ ਉੱਥੇ ਜਾ ਸਕਦੇ।
ਕੀ ਲੱਗਦਾ ਹੁਣ ਤੁਸੀਂ ਉੱਠ ਪਾਓਗੇ, ਤੁਸੀਂ ਗਾਂਹ ਫਿਰ ਕਦੀ ਜ਼ਿੰਦਗੀ 'ਚ ਆਪਣਾ ਘਰ-ਬਾਰ ਚੰਗੀ ਤਰ੍ਹਾਂ ਬਣਾ ਸਕੋਗੇ? ਤੁਹਾਡਾ ਕਾਰੋਬਾਰ ਜਿਹੜਾ ਉਹ ਵੀ ਸਭ ਕੁਝ ਬੰਦ ਕਰ ਹੋ ਗਿਆ।
ਸਰ ਜੀ, ਇਹ ਤਾਂ ਹੁਣ ਬਹੁਤ ਮੁਸ਼ਕਿਲ ਲੱਗ ਰਿਹਾ। ਦੇਖੋ ਜੀ, ਘਰ ਜ਼ਿੰਦਗੀ 'ਚ ਇੱਕ ਹੀ ਵਾਰ ਬਣਦਾ, ਹੁਣ ਦੁਬਾਰੇ ਬਣਾਉਣਾ ਤਾਂ ਬਹੁਤ ਮੁਸ਼ਕਿਲ ਆ। ਚਲੋ ਦੇਖਦੇ ਹਾਂ, ਜਿਵੇਂ ਕਿ ਸਾਡੀ ਭੈਣ ਭਰਾਵਾਂ ਨੇ ਮਦਦ ਰਾਸ਼ਨ ਪਾਣੀ ਦੀ ਕੀਤੀ ਆ, ਐਵੇਂ ਕੋਈ ਕਰ ਦੇਗਾ ਥੋੜ੍ਹੀ ਬਹੁਤੀ ਅਤੇ ਸਾਥ ਦੇਵੇਗਾ ਕੁਛ, ਨਾਲ ਆਪ ਕਰਾਂਗੇ ਮਿਹਨਤ ਅਤੇ ਬਣ ਜਾਏਗਾ।
ਠੀਕ ਹੈ,
ਬਾਕੀ ਇਹ ਕਿ ਘਰ ਬਣ ਜਾਏਗਾ, ਕੋਈ ਵੱਡੀ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇੱਥੇ ਵੀ ਰਹਿ ਰਹੇ ਚੜ੍ਹਦੀ ਕਲਾ 'ਚ, ਕੋਈ ਪਰਵਾਹ ਨਹੀਂ ਜੀ।
ਭੈਣਾਂ ਨਾਲ ਗੱਲਬਾਤ ਕਰਦੇ ਆ। ਭੈਣੇ, ਅਸੀਂ ਜਦੋਂ ਤੁਹਾਡੇ ਕੋਲ ਪਹੁੰਚੇ ਆ ਤੇ ਅਸੀਂ ਦੇਖਿਆ ਤੁਸੀਂ ਇੰਨੀ ਚੜ੍ਹਦੀ ਕਲਾ ਵਾਲੇ ਹੋ, ਭਾਵੇਂ ਘਰ ਬਰਬਾਦ ਹੋ ਗਿਆ, ਸਭ ਕੁਝ ਢਹਿ ਢਾਰੀ ਹੋ ਗਿਆ, ਪਰ ਆਉਂਦਿਆਂ ਪੁੱਛਿਆ ਭਾਈ ਚਾਹ ਪੀ ਕੇ ਜਾਇਓ, ਤੇ ਚਾਹ ਵੀ ਤੁਸੀਂ ਜਲੇਬੀ ਵਾਲਾ ਕਹਿੰਦੇ ਖਵਾ ਰਹੇ ਸੀ ਸਾਨੂੰ।
ਹਾਂਜੀ, ਜਲੇਬੀ ਲਿਆਂਦੀ ਸੀ, ਪ੍ਰਾਹੁਣੇ ਆਏ ਸੀ ਤੇ ਮੈਂ ਜਲੇਬੀ ਖਵਾ ਖਾ ਲਓ।
ਹੂੰ
ਤੇ ਹਾਂ, ਬਹੁਤ ਚਲੋ ਸਾਰਿਆਂ ਨੇ ਭੈਣ ਭਰਾਵਾਂ ਨੇ ਸਾਥ ਬਹੁਤ ਦਿੱਤਾ, ਹਰ ਇੱਕ ਚੀਜ਼ ਪਹੁੰਚਾਈ ਸਾਡੇ ਤੱਕ। ਤੇ ਇਹ ਆ ਵੀ ਚੱਲ ਘਰ ਬਾਰ ਹੌਲੀ ਹੌਲੀ ਬਣ ਜਾਏਗਾ, ਚੱਲ ਭੈਣ ਭਰਾ ਮਦਦ ਕਰਨਗੇ ਥੋੜ੍ਹੀ ਬਹੁਤੀ ਤੇ ਆਪੇ ਬਣ ਜਾਏਗਾ। ਤਿੰਨ ਮੇਰੀਆਂ ਬੇਟੀਆਂ ਨੇ ਤੇ ਘਰ ਵਾਲਾ ਵੀ ਬਹੁਤ ਘੱਟ ਮਿਹਨਤ ਕਰਦਾ ਜੇ, ਤਾਂ ਆਪ ਨਾਲ ਮਿਹਨਤ ਕਰਕੇ ਘਰ ਬਣਾਇਆ ਸੀ ਥੋੜ੍ਹਾ ਬਹੁਤਾ ਤੇ ਜਾਇਦਾਦ ਬਣਾਈ ਸੀ ਤੇ ਪਰ ਰੁੜ ਗਈ, ਖਰਾਬ ਹੋ ਗਈ।
ਕੀ ਲੱਗਦਾ ਨਹੀਂ ਸੁਪਨਿਆਂ ਦਾ ਘਰ ਬਣਾਇਆ ਸੀ, ਜਾਇਦਾਦ ਬਣਾਈ ਸੀ, ਧੀਆਂ ਦਾ ਵੀ ਅਸਰ ਦੇਖਿਆ, ਜਦੋਂ ਧੀਆਂ ਕਹਿੰਦੇ ਜਦੋਂ ਪੈਦਾ ਹੁੰਦੀਆਂ ਨੇ ਤੇ ਮਾਂ ਨੂੰ ਪਹਿਲਾਂ ਫਿਕਰ ਹੋ ਜਾਂਦੀ ਹੈ ਭਾਈ ਇਹਦਾ ਹੌਲੀ ਹੌਲੀ ਘਰ ਦਾ ਸਮਾਨ ਬਣਾਈਏ, ਭਲਕੇ ਧੀਆਂ ਬਗਾਨੇ ਘਰੇ ਜਾਣਿਆ, ਸਹੁਰੇ ਘਰੇ ਜਾਣਿਆ। ਹੋਰ ਕੀ ਕੀ ਸਮਾਨ ਜਿਹੜਾ ਸੂਟ ਵਗੈਰਾ, ਹੋਰ ਪੇਟੀਆਂ 'ਚ ਕੀ ਕੀ ਸਭ ਕੁਝ ਖਤਮ ਹੋ ਗਿਆ?
ਇਹ ਰਜਾਈਆਂ, ਬਿਸਤਰੇ, ਸ- ਕੰਬਲ ਵਗੈਰਾ, ਬੱਚਿਆਂ ਦੇ ਕੱਪੜੇ ਸਾਰੇ ਜਿਹੜੇ ਖੂੰ ਖਰਾਬੂ ਹੋ ਗਏ ਜੀ। ਹਾਂਜੀ, ਤੇ ਆਪੇ ਹੁਣ ਮਹਾਰਾਜ ਹੀ ਆ ਜੇ ਹੱਲ ਕਰੂਗਾ ਸਾਡਾ, ਸਾਡੇ ਤੱਕ ਪਹੁੰਚੂ ਮਹਾਰਾਜ ਤੇ ਚੱਲ ਇਹ ਆ ਵੀ ਬਣ ਜਾਣਗੇ।
ਠੀਕ ਹੈ ਜੀ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤੁਸੀਂ ਦੇਖਿਆ ਇਹ ਜਿਹੜੇ ਲੋਕ ਨੇ ਘਰਾਂ ਵਾਲੇ ਨੇ, ਚੰਗੇ ਭਲੇ ਪਰਿਵਾਰਾਂ ਵਾਲੇ ਨੇ, ਪਰ ਅੱਜ ਹੜ੍ਹ ਦੀ ਮਾਰ ਵੱਜੀ ਆ ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਤਸਵੀਰਾਂ ਜ਼ਰੂਰ ਸਾਂਝੀ ਕਰਦੇ ਹਾਂ। ਵਿਚਾਰੇ ਆ ਜਿਹੜੀਆਂ ਤਰਪਾਲਾਂ ਥੱਲੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਲੋਕਾਂ ਨੂੰ ਖਾਣਾ, ਲੋਕ ਜਦੋਂ ਕਿਤੇ ਸ਼ਹਿਰਾਂ 'ਚ ਮੀਂਹ ਆਉਂਦਾ ਤੇ ਲੋਕ ਘਬਰਾ ਜਾਂਦੇ ਨੇ ਵੀ ਰੱਬਾ ਮੀਂਹ ਪੈ ਗਿਆ, ਪਰ ਆਹ ਹਾਲਾਤ ਵੇਖ ਲਓ ਕੀ ਨੇ, ਇੱਥੇ ਬਰਸਾਤ ਦੀ ਮਾਰ ਵੱਜੀ ਆ, ਪਰ ਕਹਿੰਦੇ ਫਿਰ ਵੀ ਚੜ੍ਹਦੀ ਕਲਾ ਵਾਲੇ ਨੇ। ਤੁਸੀਂ ਦੇਖਿਆ ਪ੍ਰਸ਼ਾਦੇ ਵੀ ਪਏ ਨੇ ਇੱਥੇ ਘਰਾਂ ਵਿੱਚ ਤੇ ਸਮਾਨ ਨੂੰ ਰੱਖਿਆ ਗਿਆ, ਜੋ ਜੋ ਸਮਾਨ ਬਚਾਇਆ ਉਹ ਹੀ ਇਕੱਲਾ ਆਇਆ, ਬਾਕੀ ਸਾਰਾ ਸਮਾਨ ਜਿਹੜਾ ਉਹ ਖਤਮ ਕਰ ਦਿੱਤਾ ਗਿਆ ਹੜ੍ਹ ਦੇ ਨਾਲ। ਫਿਰ ਵੀ ਪਰਿਵਾਰ ਚੜ੍ਹਦੀ ਕਲਾ ਵਾਲੇ ਨੇ। ਹਮੇਸ਼ਾ ਅਸੀਂ ਦੇਖਿਆ ਇਹ ਪਰਿਵਾਰ ਜਿਹੜੇ ਨੇ ਨਿਰਾਸ਼ ਨਹੀਂ ਹੁੰਦੇ, ਚਾਹੇ ਮਾੜਾ ਚੰਗਾ ਸਮਾਂ ਆਉਂਦਾ ਹੁੰਦਾ। ਭੈਣੇ, ਹਾਲਾਤ ਕੀ ਨੇ ਤੁਹਾਡੇ? ਕੀ ਕੀ ਤੁਹਾਡਾ ਘਰ ਦਾ ਸਮਾਨ ਜਾਂ ਕੀ ਕੀ ਘਰ ਦਾ ਬਰਬਾਦ ਹੋ ਗਿਆ?
ਪੇਟੀ ਵੀ ਸਾਰੀ ਭਰ ਗਈ ਪਾਣੀ ਦੇ ਨਾਲ।
ਹੂੰ ਹੋਰ ਕੀ ਕੀ
ਹਾਂ, ਤੇ ਹੋਰ ਵੀ ਸਮਾਨ ਜਿਹੜਾ ਸੀ, ਕਣਕ ਵੀ ਰੁੜ ਗਈ ਸਾਰੀ, ਨਿਕਲਿਆ ਹੀ ਨਹੀਂ ਗਿਆ।
ਹੂੰ ਨਿਕਲਿਆ ਗਿਆ। ਪਰ ਭੈਣੇ ਇੰਨਾ ਮੇਰੀ ਗੱਲ ਸੁਣ, ਇੰਨਾ ਕੁਛ ਤੂੰ ਦੱਸਣੀ ਆ, ਖਤਮ ਹੋ ਗਿਆ, ਪੇਟੀ ਵੀ, ਕੱਪੜੇ ਵੀ ਚਲ ਗਏ, ਉਧਰੋਂ ਕਣਕ ਵੀ ਜਿਹੜੀ ਸੜ ਗਈ ਆ, ਪਰ ਫਿਰ ਵੀ ਚਿਹਰੇ ਤੇ ਤੇਰੇ ਖੁਸ਼ੀ ਕਿਉਂ ਆ? ਇੰਨਾ ਮਨ ਨਹੀਂ ਦੁਖੀ ਹੁੰਦਾ ਕਦੀ ਚੀਜ਼ਾਂ ਨੂੰ?
ਹੁਣ ਤੇ ਦਿਆ।
ਮੇਰੇ ਕੋਲ ਨੀ ਵੇਖਿਆ ਜਾਂਦਾ।
ਨਹੀਂ ਵੇਖਿਆ ਨਾ ਭੈਣ ਦੇ, ਤੁਸੀਂ ਦੇਖਿਆ ਹਾਲਾਤ ਭੈਣ ਦੀ ਆ ਹੈ।
ਇੰਨਾ ਸ਼ੁਕਰ ਕਰਦੇ ਆ ਬੱਚੇ ਸਾਡੇ ਸਹੀ ਸਲਾਮਤ, ਬੱਚੇ ਬਚ ਗਏ ਇੰਨਾ ਬਹੁਤ ਜ਼ਿਆਦਾ।
ਹੂੰ
ਹਾਂਜੀ, ਬੱਚਿਆਂ ਕਰਕੇ ਡਏ ਆ ਹੱਥ ਪੈਰ ਮਾਰਨ, ਸਾਰੇ ਮਿਹਨਤ ਕਰਨ ਡਏ ਆ ਤੇ ਇਹ ਕਰਕੇ ਬੱਚਿਆਂ ਵਾਸਤੇ ਸਾਰਾ ਕੁਝ ਭੱਜੇ ਨੱਠੇ ਫਿਰਨ ਡੇ ਹਨਾ।
ਹੂੰ
ਬੱਚੇ ਬਚ ਗਏ, ਇੰਨਾ ਬਹੁਤ ਸ਼ੁਕਰ ਆ ਸਾਨੂੰ।
ਬਿਲਕੁਲ, ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਅ, ਤੀਏ ਮੇਰੇ ਲਾਗੇ ਆਇਆ ਦੋ ਮਿੰਟ, ਤੀਏ ਪੁੱਤ ਤੂੰ ਲੱਗ ਗਿਆ, ਆਇਆ ਮੇਰਾ ਪੁੱਤ। ਅ, ਮਨਦੀਪ ਤਾਂ ਤਾਂ ਮੂੰਹ ਕਰ ਮੇਰਾ ਪੁੱਤ। ਸਕੂਲ ਪਵਨਦੀਪ ਹੈ, ਸਕੂਲ ਜਾਂਦੀ ਬੇਟਾ?
ਹਾਂਜੀ।
ਤੇ ਪਾਣੀ ਆਇਆ ਉਦੋਂ ਕੀ ਹਾਲਾਤ ਹੋ ਗਏ ਤੁਹਾਡੇ?
ਬਹੁਤ ਬੁਰੇ ਹਾਲਾਤ ਹੋ ਗਏ।
ਹੈਂ, ਕਿੰਨਾ ਕੁ ਡਰਿਆ ਮਨ ਵੀ ਭਾਈ ਇਹ ਕੀ ਸਾਡੇ ਨਾਲ ਹੋ ਗਈ ਆ?
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਡਰੇ।
ਕੀ ਕੀ ਬਰਬਾਦ ਹੋ ਗਿਆ ਸਮਾਨ ਵਿੱਚੋਂ?
ਸਾਰਾ ਕੁਛ ਹੋ ਗਿਆ, ਬਸ ਥੋੜ੍ਹਾ ਬਚਿਆ।
ਕੀ ਕੀ ਖਤਮ ਹੋ ਗਿਆ?
ਵੇਖੇ ਨੇ ਘਰ ਜਾ ਕੇ ਇਹਨਾਂ ਨੇ ਗਏ ਨੀ, ਮਾਮੇ ਪਿੰਡ ਚਲ ਗਏ, ਮਾਮੇ ਲੈ ਗਏ ਇਹਨਾਂ ਨੂੰ।
ਆਪਾਂ ਤਾਂ ਚਲੇ ਗਏ ਸੀ।
ਬਿਲਕੁਲ, ਤੁਸੀਂ ਦੇਖਿਆ ਬੱਚਿਆਂ ਦੇ ਵੀ ਜਿਹੜੇ ਮਨ ਬਹੁਤ ਦੁਖੀ ਹੋਏ ਨੇ, ਕਿਉਂਕਿ ਘਰ ਬਾਰ-ਬਾਰ ਨਹੀਂ ਬਣਦਾ ਜ਼ਿੰਦਗੀ 'ਚ, ਇੱਕ ਵਾਰ ਘਰ ਬਣਦਾ, ਪਰ ਜਦੋਂ ਇਸ ਤਰ੍ਹਾਂ ਹੜ੍ਹਾਂ ਦੀ ਮਾਰ ਵੱਜਦੀ ਆ ਤੇ ਮਨ ਬਹੁਤ ਦੁਖੀ ਹੁੰਦਾ। ਪਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਪੰਜਾਬ ਤੇ ਇਸ ਤਰ੍ਹਾਂ ਦੀ ਮਾੜੀ ਨਿਗਾਹ ਜਾਂ ਪੰਜਾਬ ਤੇ ਇਸ ਤਰ੍ਹਾਂ ਮਾੜਾ ਦੌਰ ਨਾ ਲਿਆ ਕਰ, ਕਿਉਂਕਿ ਪੰਜਾਬੀ ਜਿਹੜੇ ਨੇ ਹਮੇਸ਼ਾ ਲੋਕਾਂ ਦੀ ਮਦਦ ਕਰਨ ਵਾਲੇ ਨੇ, ਪਰ ਅੱਜ ਹਾਲਾਤ ਵੇਖ ਲਓ ਕੀ ਨੇ। ਨੌਜਵਾਨ ਆਏ ਨੇ, ਗੱਲਬਾਤ ਵੀ ਕਰਾਂਗੇ ਨੌਜਵਾਨਾਂ ਦੇ ਨਾਲ। ਹਰਚੋਵਾਲ ਤੇ ਆਏ ਨੇ ਵੀਰ, ਸ਼ਾਬਾਸ਼ ਇਹਨਾਂ ਵੀਰਾਂ ਦੇ ਜਿਹੜੇ ਕਿ ਨੌਜਵਾਨ ਸੇਵਾ ਕਰਨ ਵਾਸਤੇ ਆਏ ਨੇ। ਵੀਰੇ, ਤੁਹਾਡੇ ਕਰਕੇ ਮੈਨੂੰ ਲੱਗਦਾ ਪੰਜਾਬ ਤੇ ਪੰਜਾਬੀਅਤ ਬਚੀ ਆ, ਜਿਹੜੇ ਵੀਰ ਏਡੀ ਦੂਰ ਜਿੱਥੇ ਸਰਕਾਰਾਂ ਨਹੀਂ ਪਹੁੰਚੀਆਂ ਉਹ ਤੱਕ ਪਹੁੰਚੇ ਹੋ, ਸੇਵਾ ਕਰ ਰਹੇ ਹੋ, ਧੰਨਵਾਦ। ਕਿਹੜੀ ਸੰਸਥਾ ਤੁਹਾਡੇ ਵੱਲੋਂ ਤੇ ਕਦੋਂ ਦੀ ਸੇਵਾ ਕਰ ਰਹੇ ਹੋ?
ਅਸੀਂ ਭਾਜੀ ਹੋ ਗਏ ਅੱਜ ਤੋਂ ਦਸ ਪੰਦਰਾਂ ਦਿਨ ਹੋ ਗਏ, ਸਾਡੇ ਲਾਗੇ ਵੀ ਦਰਿਆ ਪੈਂਦਾ ਬਿਆਸਾ ਦਰਿਆ, ਉੱਥੇ ਸਾਡੇ ਰੋਜ਼ ਹੀ ਲੰਗਰ ਕਰਦੇ ਪ੍ਰਸਾਦਾ।
ਹਾਂ
ਅੱਜ ਸਾਡੀ ਟੀਮ ਕਹਿੰਦੀ ਹੈ ਤਾਂ ਡੇਰਾ ਬਾਬਾ ਨਾਨਕ ਵੱਲ ਨੂੰ ਜਾਣਾ।
ਹੂੰ
ਹਾਂਜੀ, ਪਹੁੰਚੇ ਆਪਾਂ ਇੱਥੇ ਵੀ, ਸਾਡੀ ਟੀਮ ਸਾਰੀ ਹੁੰਮ ਹੁਮਾ ਕੇ ਆਈ ਬਾਬਾ ਜੀਵਨ ਸਿੰਘ ਜੀ ਦੇ ਮਹੱਲੇ ਤੋਂ।
ਹੂੰ
ਆ ਬੀਬੀ ਆ ਸਾਡੀ, ਆ ਵੇਖ ਲਓ, ਸਾਰੀਆਂ ਬੀਬੀ ਆ, ਸਾਰੀ ਫੌਜ ਆ, ਸਾਰੀ ਆਪਣੀ ਫੌਜ ਹੈ।
ਠੀਕ ਹੈ, ਤੁਹਾਡੇ ਨਾਲ ਹੀ ਆਏ ਆ?
ਹਾਂਜੀ, ਬਿਲਕੁਲ ਚੜ੍ਹਦੀ ਕਲਾ ਏ।
ਚੜ੍ਹਦੀ ਕਲਾ ਵਾਲੇ ਨੇ ਸਾਰੇ।
ਹਾਂਜੀ, ਮਾਝੇ ਵਾਲੇ ਜੀ।
ਹਾਲਾਤ ਕੀ ਹਾਲਾਤ ਕੀ ਦੇਖੇ ਨੇ ਜਦੋਂ ਇੱਥੇ ਪਹੁੰਚੇ ਤੁਸੀਂ?
ਹਾਲਾਤ ਵੇਖੇ ਸਾਡੇ ਭੈਣ ਭਰਾ ਇੱਦਾਂ ਹੀ ਚਵਰੇ ਹਨਾ, ਪਾਣੀ ਦੇ ਹਾਲਾਤ ਨਾਲ ਮਾੜੇ ਹੋਏ।
ਹੂੰ
ਅਸੀਂ ਕਿਹਾ ਕਿ ਚਲੋ ਅਸੀਂ ਬਚੇ ਹਾਂ ਮਾਲਕ ਦੀ ਕਿਰਪਾ ਨਾਲ, ਅਸੀਂ ਸੇਵਾ ਪਾਣੀ ਕਰੀਏ ਇਹਨਾਂ ਦੀ ਨਾਲ ਲੱਗ ਕੇ ਹਨਾ।
ਹੂੰ
ਹਾਂਜੀ, ਬਿਲਕੁਲ।
ਚਲੋ ਸ਼ਾਬਾਸ਼ ਹੈ ਤੁਹਾਡੇ। ਬਿਲਕੁਲ, ਇਹ ਨੌਜਵਾਨਾਂ ਕਰਕੇ ਮੈਨੂੰ ਲੱਗਦਾ ਸਾਡਾ ਪੰਜਾਬ ਬਚਿਆ, ਜਿਹੜੇ ਏਡੀ ਦੂਰ ਤੱਕ ਸੇਵਾ ਕਰਨ ਆਏ ਨੇ। ਅ, ਵੀਰੇ, ਇੱਥੇ ਕੋਈ ਅਸੀਂ ਦੇਖਿਆ ਕਈ ਲੋਕ ਪੱਖਪਾਤ ਕਰਦੇ ਨੇ ਜਾਤ ਪਾਤ ਦਾ, ਕੋਈ ਤੁਹਾਡੇ ਨਾਲ ਵੀ ਕਦੇ ਇਸ ਤਰ੍ਹਾਂ ਕੋਈ ਵਿਤਕਰਾ ਹੋਇਆ ਵਾ? ਕੋਈ ਰਾਸ਼ਨ ਲੈ ਕੇ ਆਉਂਦਾ ਕਈ ਦਾ ਉਹਨੂੰ ਨਹੀਂ ਦੇਣਾ ਜਾਂ ਉਹਨੂੰ ਨਹੀਂ ਦੇਣਾ?
ਬਿਲਕੁਲ ਜੀ, ਹੁੰਦਾ ਹੈ ਜੀ।
ਹੂੰ
ਇਹ ਗੱਲ ਹਾਲੇ ਤਾਂ ਪਾਣੀ ਦੀ ਮਾਰ ਤੋਂ ਜੀ ਅਸੀਂ ਮਰੇ ਹੋਏ ਹਾਂ।
ਅੱਛਾ।
ਕੱਲ੍ਹ ਹੀ ਸਾਡੇ ਪਿੰਡ ਵਿੱਚ ਕਣਕ ਆਈ ਸੀਗੀ, ਤਾਂ ਉਹ ਕਹਿੰਦੇ ਸੀ ਜੀ ਇਹ ਜ਼ਿਮੀਂਦਾਰਾਂ ਵਾਸਤੇ ਆ, ਠੀਕ ਆ, ਇਹ ਮਤਲਬ ਸਾਡੇ ਵਾਸਤੇ ਹੀ ਆ, ਕਿਉਂਕਿ ਜਦ ਵੀ ਆਪਾਂ ਕਿਸੇ ਧਰਨੇ 'ਤੇ ਜਾਣਾ ਹੁੰਦਾ ਤਾਂ ਤਾਂ ਹੀ ਇਕੱਠੇ ਹੁੰਦੇ ਹਾਂ।
ਹੂੰ ਹੂੰ
ਤਾਂ ਹੁਣ ਇੱਕ ਕਣਕ ਦੀ ਗੱਲ ਆ ਗਈ, ਕਿੱਡੀ ਕੁ ਵੱਡੀ ਗੱਲ ਆ। ਮੰਨ ਲਓ ਕੋ ਸਾਨੂੰ ਨਹੀਂ ਮਿਲੇ, ਭੁੱਖੇ ਤਾਂ ਮਰ ਨਹੀਂ ਚੱਲੇ, ਠੀਕ ਆ।
ਬਿਲਕੁਲ।
ਜਦ ਤੱਕ ਇਹ ਸਾਡੇ ਭੈਣ ਭਰਾ ਸਾਡੇ ਨਾਲ ਖੜ੍ਹੇ ਨੇ, ਤੇ ਉਹ ਕਣਕ ਮਤਲਬ ਕਿ ਨਹੀਂ ਦਿੱਤੀ ਗਈ ਇਹਨਾਂ ਨੂੰ। ਹਾਂਜੀ,
ਪਰ ਕੀ ਲੱਗਦਾ ਨਹੀਂ ਲੀਡਰ ਜਦੋਂ ਵੋਟਾਂ ਪਾਉਂਦੇ ਨੇ ਉਹ ਤੁਹਾਡੇ ਘਰਾਂ ਤੱਕ ਆਉਂਦੇ ਨੇ, ਤੁਹਾਡੇ ਘਰਾਂ ਤੱਕ ਚਾਹਾਂ ਪਾਣੀ ਪੀ ਕੇ ਜਾਂਦੇ ਨੇ, ਅੱਜ ਇਹ ਤੁਹਾਨੂੰ ਲੀਡਰ ਕਹਿੰਦੇ ਨਹੀਂ ਭਾਈ ਤੇ ਇਹਨਾਂ ਨੂੰ ਵੀ ਦਿਓ, ਇਹ ਵੀ ਸਾਡੇ ਪਰਿਵਾਰ ਨੇ?
ਬਿਲਕੁਲ ਜੀ, ਨਹੀਂ ਇੱਦਾਂ ਤਾਂ ਨਹੀਂ ਕਿਹਾ ਜਾਂਦਾ।
ਵੇਖੋ ਜੀ, ਮੰਨ ਲਓ ਸਾਡੇ ਤੱਕ ਕੋਈ ਵੀ ਪਹੁੰਚਿਆ, ਕੋਈ ਚੈਨਲ ਤਾਂ ਵੀ ਨਹੀਂ ਪਹੁੰਚਿਆ, ਸਿਰਫ ਤੁਸੀਂ ਪਹੁੰਚੇ ਹੋ punjabi lok ਵਾਲੇ, ਠੀਕ ਆ। ਕੋਈ ਚੈਨਲ ਨਹੀਂ ਪਹੁੰਚਿਆ ਕਿ ਜਿਸ 'ਤੇ ਬੰਨ੍ਹ ਟੁੱਟਾ ਆ, ਜਿਹੜੇ ਬੰਨ੍ਹ ਦੇ ਅੱਗੇ ਆ ਬੰਦੇ ਉਹਨਾਂ ਤੱਕ ਪਹੁੰਚੀ ਅਸੀਂ। ਜੇ ਕੋਈ ਪਹੁੰਚਦਾ, ਜਿਹਦਾ ਉੱਚੀ ਸੋਚ ਵਾਲਾ ਇਨਸਾਨ ਪਹੁੰਚਦਾ ਕਿ ਨਹੀਂ ਭਾਈ ਮੈਂ ਉੱਥੋਂ ਤੱਕ ਜਾਊਂਗਾ ਜਿੱਥੋਂ ਤੱਕ ਦੁਨੀਆ ਵਸ ਰਹੀ ਆ, ਜਿੱਥੋਂ ਤੱਕ ਇਹ ਸਾਡੇ ਭੈਣ ਭਰਾ ਵਸ ਰਹੇ ਆ। ਅਤੇ ਬਾਕੀ ਮੈਂ ਕਹਿਣਾ ਚਾਹੁੰਦਾ ਆਪਣੇ ਭੈਣ ਭਰਾਵਾਂ ਨੂੰ ਕਿ ਜੇ ਕਿਸੇ ਨੇ ਸਾਡੀ ਮਦਦ ਕਰਨੀ ਹੋਵੇ, ਵੇਖੋ ਜੀ ਮੇਰਾ ਤਾਂ ਅਕਾਊਂਟ ਨੰਬਰ ਵੀ ਨਹੀਂ ਹੈਗਾ, ਠੀਕ ਹੈ ਜੀ, ਮੋਬਾਇਲ ਨੰਬਰ ਮੈਂ ਦੇ ਸਕਦਾ, ਕਿਸੇ ਨੇ ਸਾਡੇ ਤੱਕ ਪਹੁੰਚਣਾ ਹੋਵੇ ਤਿਹੱਤਰ ਚਾਰ ਪੰਝੱਤਰ ਵੀਹ ਇੱਕ ਛਿਆਲੀ, ਅਤੇ ਉਹ ਵੀ ਟੁੱਟ ਚੁੱਕਾ ਆ, ਹੁਣ ਤਾਂ ਮੋਬਾਇਲ ਵੀ ਨਹੀਂ ਜਿਹੜੀ ਅਸੀਂ ਵੀਡੀਓ ਪਾ ਲਈਏ। ਹਾਂਜੀ, ਉਦੋਂ ਆਪਣਾ ਘਰ ਦਾ ਸਮਾਨ ਭੱਜ ਦੌੜ ਦੇ ਵਿੱਚ ਉਹ ਵੀ ਪਹਿਲੇ ਡੁੱਬ ਗਿਆ, ਫਿਰ ਟੱਚ ਟੁੱਚ ਟੁੱਟ ਗਈ, ਹੁਣ ਤਾਂ ਬੰਦ ਪਿਆ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਇੱਕ ਵਾਰੀਆਂ ਸੇਵਾ ਵਾਲੀ ਬੀਬੀਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆ ਭੈਣੇ, ਤੁਹਾਡੀ ਹਿੰਮਤ ਆ, ਸ਼ਾਬਾਸ਼ ਆ ਤੁਹਾਡੇ, ਇੱਥੇ ਪਹੁੰਚੇ ਹੋ ਜਿੱਥੇ ਤੱਕ ਪਹੁੰਚਿਆ ਕੋਈ ਨਹੀਂ। ਅੱਜ ਇਹਨਾਂ ਪਰਿਵਾਰਾਂ ਦੀ ਸਾਰ ਲਈ ਆ, ਤੁਹਾਡਾ ਬਹੁਤ ਧੰਨਵਾਦ ਆ। ਕਿਸ ਤਰ੍ਹਾਂ ਪਰਿਵਾਰ ਦਾ ਪਤਾ ਲੱਗਾ, ਹਾਲਾਤ ਕੀ ਦੇਖੇ ਇਹਨਾਂ ਦੇ?
ਅਸੀਂ ਪਿੱਛੇ ਆਖਣ ਡਏ ਹਾਂ ਤੇ ਸਾਡੇ ਬੱਚੇ ਨਹੀਂ ਮੰਨਦੇ, ਆਂਦੇ ਅਸੀਂ ਗਾੜੀ ਜਾਣਾ, ਗਾੜੀ ਜਾਣਾ ਆਂਟੀ, ਅਸੀਂ ਨਹੀਂ ਇੱਥੇ ਖਲੋਣਾ, ਅਸੀਂ ਗਾੜੀ ਜਾਣਾ ਵਾ, ਗਾੜੀ ਨਹੀਂ ਕੋਈ ਪਹੁੰਚਦਾ, ਆਪਾਂ ਗਾੜੀ ਚੱਲੀਏ ਆਂਟੀ, ਚਲੋ ਗਾੜੀ ਚੱਲੀਏ।
ਅੱਛਾ, ਹਾਂ, ਹੂੰ,
ਤੇ ਅਸੀਂ ਫਿਰ ਆਖਿਆ ਚਲੋ, ਅਸੀਂ ਚੁੱਪ ਕਰ ਲੈਂਦੇ, ਚਲੋ ਫਿਰ ਗਾੜੀ ਚੱਲਦੇ ਪੁੱਤ, ਹੋਰ ਕੀ ਕਰਨਾ ਵਾ ਅਸੀਂ ਫਿਰ।
ਬਿਲਕੁਲ।
ਹਾਂਜੀ, ਤੇ ਹਾਲਾਤ ਵੇਖ ਕੇ ਸਾਨੂੰ ਤਾਂ ਬੜਾ ਹੋਰ ਤਰ੍ਹਾਂ ਹੋਈ ਆ ਵੀ ਇਹੋ ਜਿਹੇ ਹਾਲਾਤ ਤੇ ਮਾੜੀ ਦੁਸ਼ਮਣ ਨਾ ਬਣਾ ਹੋਣ।
ਕੀ ਹਾਲਾਤ ਦੇਖੇ ਇਹਨਾਂ ਦੇ? ਸੁਣਨਾ ਹੋਵੇ।
ਹਾਂਜੀ, ਚਲੋ ਇਹਨਾਂ ਨੂੰ ਇਹ ਵੀ ਦਲੇਰੀ ਦੇਣ ਡਏ ਆ ਵੀ ਚਲੋ ਜੀਆ ਜੰਤ ਬਚ ਗਈ ਤੇ ਸਭ ਕੁਝ ਬਚ ਗਿਆ, ਸਮਾਨ ਤੇ ਪੈਸੇ ਨਾਲ ਬਣ ਹੀ ਜਾਂਦਾ ਵਾ ਤੇ ਘਰ ਬਾਹਰ ਵੀ ਲੈ ਜਾਂਦੇ ਪੈਸੇ ਨਾਲ, ਤੇ ਪਰ ਬੱਚੇ ਨਹੀਂ ਮੁੱਲ ਲੈ ਜਾਂਦੇ।
ਹੂੰ, ਹਾਂਜੀ ਭੈਣੇ।
ਚਲੋ ਭੈਣ ਭਰਾਵਾਂ ਦਾ ਥੋੜਾ ਚਲੋ ਸਾਥ ਮਿਲ ਜੇ ਤੇ ਇੰਨੇ ਨਾਲ ਚਲੋ ਹਿੰਮਤ ਥੋੜੀ ਜਿਹੀ ਇਹਨਾਂ ਦੀ ਵੱਧ ਜਾਂਦੀ ਹੈਗੀ। ਤੇ ਵੇਖੋ ਜੀ, ਜੋ ਵੀ ਇਹਨਾਂ ਨਾਲ ਹਾਲਾਤ ਮਾੜੇ ਹੋਏ ਆ ਵਿਚਾਰਿਆਂ ਨਾਲ, ਅਸੀਂ ਪੂਰੇ ਤਾਂ ਨਹੀਂ ਚਲੋ ਇਹਨਾਂ ਦੇ ਕਰ ਸਕਦੇ, ਜਿੰਨੀ ਹੋਵੇ ਓਨੀ ਅਸੀਂ ਸੇਵਾ ਇਹਨਾਂ ਦੀ ਕਰ ਸਕਦੇ ਹਾਂ ਜੀ।
ਚਲੋ ਭੈਣੇ, ਬਹੁਤ ਧੰਨ ਬਹੁਤ ਧੰਨਵਾਦ ਤੁਹਾਡਾ, ਸ਼ਾਬਾਸ਼ ਤੁਸੀਂ ਪਹੁੰਚੇ ਹੋ।
ਜਦ ਅਸੀਂ
ਹਾਂਜੀ ਭੈਣੇ।
ਜਦੋਂ ਭਾਜੀ ਚਲੋ ਅਸੀਂ ਦੇਖਣ ਗਏ, ਇਹਨਾਂ ਦੇ ਹਾਲਾਤ ਬਹੁਤ ਜ਼ਿਆਦਾ, ਸਾਨੂੰ ਘਰੋਂ ਚਲੋ ਖੜਦੇ ਤੇ ਨਹੀਂ ਸਾਡੇ ਘਰ ਵਾਲੇ, ਪਰ ਅਸੀਂ ਕਿਹਾ ਕਿ ਇੱਕ ਵਾਰ ਅਸੀਂ ਤੁਹਾਡੇ ਨਾਲ ਹੀ ਜਾਣਾ ਵਾ ਦੇਖਣ। ਤੇ ਚਲੋ ਅਸੀਂ ਦੇਖਣ ਗਏ ਹਾਂ ਤੇ ਇਹਨਾਂ ਦੀ ਬਹੁਤ ਵੀ ਹਾਲਤ ਜਿਹੜੀ ਮਾੜੀ ਸੀ। ਤੇ ਉਹ ਜਨਾਨੀਆਂ ਤੇ ਤੁਹਾਨੂੰ ਪਤਾ ਜਨਾਨੀਆਂ ਨਾਲ ਗੱਲ ਕਰ ਸਕਦੇ, ਜਿਹੜੀ ਚੀਜ਼ ਦੀ ਉਹਨਾਂ ਨੂੰ ਲੋੜ ਹੈਗੀ ਸੀ, ਤੇ ਉਹ ਚੀਜ਼ ਉਦੋਂ ਦੀ ਆਪਾਂ ਸੇਵਾ ਕਰਕੇ, ਉਗਰਾਹੀ ਕਰਕੇ, ਯਾਨੀ ਕਿ ਪਿੰਡ ਸਾਡਾ ਨੰਗਲ ਝੋਰ ਤੇ ਆਪਾਂ ਪਹੁੰਚਾ ਰਹੇ ਹਾਂ ਉਦੋਂ ਦੀ।
ਹਾਂਜੀ, ਲੰਗਰ ਵੀ ਪਹੁੰਚਾ ਰਹੇ ਹਾਂ ਤੇ ਚਲੋ ਜੋ ਲੋੜ ਹੈ ਉਹ ਵੀ ਉਹਨਾਂ ਦੇ ਪਹੁੰਚਾ ਰਹੇ ਹੈਗੇ।
ਹਾਂਜੀ, ਦਸ ਹਾਂਜੀ ਦਸ ਬਾਰਾਂ ਦਿਨ ਹੋ ਗਏ ਤੇ ਉਦੋਂ ਦੇ ਡੇ ਪਹੁੰਚਾਉਣ। ਹਾਂਜੀ।
ਠੀਕ ਹੈ, ਬਹੁਤ ਬਹੁਤ
ਅਸੀਂ ਵੀ ਆਪਣੇ
ਹਾਂਜੀ।
ਧੰਨਵਾਦ। ਬਿਲਕੁਲ, ਭੈਣਾਂ ਦਾ ਧੰਨਵਾਦ ਆ, ਅੱਜ ਇਸ ਪਰਿਵਾਰਾਂ ਤੱਕ ਪਹੁੰਚੇ ਨੇ, ਸਾਰ ਲਈ ਆ।
ਬੱਚਿਆਂ ਨਾਲ ਪੂਰਾ।
ਜਿਹੜੇ ਲੋਕ ਅਜੇ ਵੀ ਘਰਾਂ 'ਚ ਬੈਠੇ ਨੇ, ਸ਼ਹਿਰਾਂ 'ਚ ਬੈਠੇ ਨੇ, ਲੋਕ ਸੋਚਦੇ ਨੇ ਸ਼ਾਇਦ ਵੀ ਪਤਾ ਨਹੀਂ ਕੀ ਹਾਲਾਤ ਹੋ ਗਏ ਨੇ, ਸ਼ਾਇਦ ਐਵੇਂ ਲੱਗੀ ਲੱਗਦੇ ਵੀ ਝੂਠ ਬੋਲ ਰਹੇ ਨੇ, ਪਰ ਇੱਕ ਵਾਰੀ ਇਹਨਾਂ ਪਰਿਵਾਰਾਂ ਦੇ ਵੇਖ ਲਓ, ਇਹ ਚੰਗੇ ਪਰਿਵਾਰਾਂ ਦੇ ਰਹਿਣ ਵਾਲੇ ਲੋਕ ਨੇ, ਪਰ ਅੱਜ ਵਿਚਾਰੇ ਤੁਸੀਂ ਬੰਨ੍ਹ ਤੇ ਇੱਕ ਛੋਟੀ ਜਿਹੀ ਜਿਹੜੀ ਆ ਟਾਪੂ ਟਾਈਪ ਕਹਿ ਲਓ ਜਾਂ ਜਿਹੜੀ ਇੱਕ ਝੁੱਗੀ ਟਾਈਪ ਬਣਾ ਕੇ ਜਿਹੜਾ ਪਰਿਵਾਰ ਜਿਹੜਾ ਬਣਾ ਕੇ ਤੁਸੀਂ ਦੇਖਦੇ ਦਾ ਪਰਿਵਾਰ ਰਹਿ ਰਿਹਾ, ਪਰ ਫਿਰ ਵੀ ਪਰਿਵਾਰ ਚੜ੍ਹਦੀ ਕਲਾ ਵਾਲੇ, ਜਿਹੜਾ ਵੀ ਕੋਈ ਆਉਂਦਾ ਚਾਹ ਦੇ ਨਾਲ ਜਲੇਬੀਆਂ ਜ਼ਰੂਰ ਪੁੱਛਦੇ ਨੇ। ਇਹ ਜਲੇਬੀਆਂ ਸਾਡੇ ਵਾਸਤੇ ਕਿ ਪ੍ਰਾਹੁਣਿਆਂ ਵਾਸਤੇ ਜੀ?
ਨਹੀਂ ਜੀ, ਤੁਹਾਡੇ ਵਾਸਤੇ ਵੀ, ਤੁਸੀਂ ਵੀ ਸਾਡੇ ਵਾਸਤੇ ਪ੍ਰਾਹੁਣੇ ਹੀ ਹੋ ਜਿਹੜੇ ਇੰਨੀ ਦੂਰ ਤੋਂ ਚੱਲ ਕੇ ਆਏ ਹੋ।
ਹੈਂ, ਤੇ ਅਸੀਂ ਭਰਾ ਤੁਹਾਡੇ ਭਾਜੀ।
ਕਿਉਂ ਕੋਈ ਪਹੁੰਚਦਾ ਨਹੀਂ ਆ, ਤੁਹਾਨੂੰ ਪਹਿਲੇ ਵੀ ਦੱਸ ਚੁੱਕਾ ਵੀ ਕੋਈ ਵੀ ਨਹੀਂ ਪਹੁੰਚਿਆ, ਕੋਈ ਮੀਡੀਆ ਨਹੀਂ ਪਹੁੰਚਿਆ, ਕੁਝ ਵੀ ਨਹੀਂ ਪਹੁੰਚਿਆ।
ਹੂੰ,
ਚਲੋ ਕੋਈ ਦਵੇ ਕੁਛ ਨਾ ਦਵੇ, ਪਹੁੰਚ ਹੀ ਜਾਵੇ, ਇੰਨਾ ਬਹੁਤ ਹੁੰਦਾ ਕਿ ਸਾਡੇ ਪਿੱਛੇ ਕੋਈ ਹੈਗਾ।
ਬਿਲਕੁਲ ਜੀ, ਬਿਲਕੁਲ। ਬੰਟੀ ਵੀਰ ਸਾਨੂੰ ਲੈ ਕੇ ਆਇਆ, ਬੰਟੀ ਚਾਟੀ ਪਿੰਡ ਵਾਲਾ ਵੀਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਬੰਟੀ ਵੀਰ, ਅੱਜ ਤੂੰ ਯਾਰ ਅੱਡਾ ਮਨ ਭਰ ਆਇਆ ਯਾਰ ਵੇਖ ਕੇ ਆਏ, ਇੰਨੇ ਦੂਰ ਤੱਕ ਦੁੱਖ ਦੁਖੀ ਨੇ, ਤੁਹਾਨੂੰ ਕਿੱਦਾਂ ਪਤਾ ਲੱਗਿਆ ਭਾਈ ਤੁਸੀਂ ਬੰਨ੍ਹ ਤੱਕ ਜਾਣਾ ਲਾਸਟ ਤੱਕ? ਉਹ ਭਾਈ ਕਹਿੰਦਾ ਕੋਈ ਮੀਡੀਆ ਵਾਲਾ ਨਹੀਂ ਪਹੁੰਚਿਆ, ਕੋਈ ਲੀਡਰ ਨਹੀਂ ਪਹੁੰਚਿਆ, ਪਰ ਤੁਸੀਂ ਸਾਨੂੰ ਇੱਥੇ ਲੈ ਆਏ ਹੋ।
ਦੇਖੋ ਜੀ, ਚਲਦਿਆਂ ਨੂੰ ਰਾਹ ਬਣ ਜਾਂਦੇ ਆ। ਅਸੀਂ ਉੱਥੋਂ ਚੱਲੇ ਜਿੱਥੇ ਬੜਾ ਰਸ਼, ਪਿੱਛੇ ਆਪਾਂ ਦੇਖਿਆ ਪਿੱਛੇ ਬਹੁਤ ਰਸ਼ ਪਿਆ, ਤੁਸੀਂ ਵੀ ਲੰਘੇ ਆਏ ਉੱਥੋਂ, ਟਰਾਲੀਆਂ ਲੱਗੀਆਂ, ਬੜੀਆਂ ਗੱਡੀਆਂ ਲੱਗੀਆਂ ਸੀ। ਮੈਂ ਕਿਹਾ ਯਾਰ ਆ ਤੇ ਇੱਥੇ ਸਾਰੇ ਹੀ ਪਹੁੰਚ ਕਰਦੇ ਪਏ ਆ ਤੇ ਅਸੀਂ ਨਾ ਅੱਗੇ ਚੱਲੀਏ। ਜਦੋਂ ਆਪਾਂ ਦੋ ਕਿਲੋਮੀਟਰ ਪੈਦਲ ਤੁਰ ਕੇ ਆਏ ਆ, ਵੀਰ ਹੁਣੀ ਸਾਨੂੰ ਮਿਲੇ ਆ, ਕਹਿੰਦੇ ਸਾਡੇ ਘਰ ਅੱਗੇ ਆ, ਤੁਸੀਂ ਅੱਗੇ ਵੀ ਚੱਲੋ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਘਰਾਂ 'ਚ ਬੈਠ ਕੇ ਆਪਾਂ ਸ਼ਹਿਰ ਦੇ ਵਿੱਚ ਕਹਿ ਦਿੰਦੇ ਆ ਕਿ ਮੀਂਹ ਬੜਾ ਪੈ ਗਿਆ, ਸਾਡੇ ਸਾਡੇ ਬਾਜ਼ਾਰ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਫੁੱਟ ਫੁੱਟ, ਤੇ ਅਸੀਂ ਤੰਗ ਹੋ ਜੰਨੇ ਆ ਕਿ ਸਾਡੇ ਮਕਾਨਾਂ ਨੂੰ ਮਾਰ ਪੈ ਗਈ ਹੈ। ਤੇ ਇਹਨਾਂ ਵੀਰਾਂ ਵੱਲ ਵੀ ਵੇਖੋ ਤੁਸੀਂ, ਜਿਹੜੇ ਘਰਾਂ 'ਚ ਆਪਣੇ ਰਾਜਿਆਂ ਵਾਂਗੂ ਰਹਿੰਦੇ ਸੀ, ਅੱਜ ਹੜ੍ਹ ਦੀ ਮਾਰ ਇੰਨੀ ਪਈ ਹੈ ਤੇ ਸਾਨੂੰ ਇਹਨਾਂ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ। ਪੰਜਾਬ ਦੇ ਲੋਕ ਅਸੀਂ ਆ, ਅਸੀਂ ਲੋਕਾਂ ਦੀ ਮਦਦ ਕੀਤੀ ਇੰਨੀ ਨਹੀਂ ਜਾ ਕੇ, ਤੇ ਅੱਜ ਸਾਡੇ ਪੰਜਾਬ ਤੇ ਜਿਹੜੀ ਗੱਲ ਬਣੀ ਹੈ, ਪਹੁੰਚ ਕਰੋ। ਜਿਸ ਤਰ੍ਹਾਂ ਬੀਬੀਆਂ ਨੇ ਦੱਸਿਆ ਕਿ ਜਿਹਦੇ ਕੋਲ ਜਿੰਨੀ ਸੇਵਾ ਹੁੰਦੀ ਹੈ ਆਪ ਜਾ ਕੇ ਕਰੋ। ਅਸੀਂ ਦੇਖੋ ਤਿੰਨ ਚਾਰ ਕਿਲੋਮੀਟਰ ਇੱਧਰ ਲੰਘ ਕੇ ਤੁਰ ਕੇ ਆਏ ਆ ਤੇ ਸਾਨੂੰ ਕਿੱਦਾਂ ਦੇ ਘਰ ਦੇਖਣ ਨੂੰ ਮਿਲੇ ਜਿਨ੍ਹਾਂ ਨੂੰ ਬੜੀ ਲੋੜ ਸੀਗੀ, ਜਿਹੜੀ ਸੱਚੀ ਕਹਿਣਾ ਕਿ ਆਪਾਂ ਪਿੱਛੇ ਵੇਖ ਕੇ ਪਿੱਛੇ ਹੀ ਰਹਿ ਜਾਂਦੇ ਆ।
ਬਿਲਕੁਲ। ਬੰਟੀ ਵੀਰ, ਦੋ ਦੋ ਮਿੰਟ ਤੁਹਾਡੇ ਕੋਲ ਆਉਂਦੇ ਆ।
ਤੇ ਪਹੁੰਚ ਕਰਨੀ
ਆ ਵੀਰ ਸੇਵਾ ਕਰ ਰਿਹਾ ਸਾਈਕਲ ਤੇ, ਵੀਰ ਲਸਣ ਪਿਆਜ਼ ਲੈ ਕੇ ਆਇਆ ਵੀਰ, ਤੁਸੀਂ ਦੇਖ ਸਕਦੇ ਹੋ। ਵੀਰੇ ਕਿੱਥੋਂ ਆਏ ਜੀ?
ਅਸੀਂ ਵੀਰ ਜੀ ਨੰਗਲਾਂ ਝੌਰਾਂ ਤੋਂ ਆਏ ਹਾਂ।
ਠੀਕ ਹੈ, ਤੇ ਬੜੀ ਵੱਡੀ ਸੇਵਾ ਵਾ, ਅਸੀਂ ਦੇਖਿਆ ਤੂੰ ਲੰਘਿਆ ਨਹੀਂ ਜਾਂਦਾ, ਤੂੰ ਸਾਈਕਲ ਚਲਾ ਕੇ ਲਿਆਉਂਦੇ ਆ, ਤੇਰਾ ਧੰਨਵਾਦ ਆ, ਪਰਿਵਾਰਾਂ ਤੱਕ ਰਾਸ਼ਨ ਪਹੁੰਚਾ ਰਿਹਾ, ਵੱਡੀ ਸੇਵਾ ਵਾ। ਲਸਣ ਪਿਆਜ਼ ਤੋਂ ਬਿਨਾਂ ਸਬਜ਼ੀ ਨਹੀਂ ਬਣਦੀ, ਤੇਰਾ ਸ਼ੁਕਰ ਆ। ਕਿੱਥੋਂ ਲੈ ਕੇ ਆਇਆ ਯਾਰ ਤੂੰ?
ਇਹ ਅਸੀਂ ਧੁੱਸੀ ਤੋਂ ਲੈ ਕੇ ਆਏ ਹਾਂ, ਪਿੰਡ ਅਸੀਂ ਨੰਗਲ ਝੌਰ ਤੋਂ ਲੈ ਕੇ ਆਏ ਹਾਂ ਤੇ ਜਾਣ ਵਾਸਤੇ ਰਸਤਾ ਨਹੀਂ ਸੀ ਇਹਨਾਂ ਕੋਈ, ਸਾਈਕਲ ਲੈ ਕੇ ਗਿਆ ਸੀ ਤੇ ਬਾਕੀ ਬੰਦੇ ਆਪਣੇ ਸੇਵਾ ਕਰ ਰਹੇ ਆ ਸਾਰੇ ਨੰਗਲ ਝੌਰ ਤੋਂ। ਤੇ ਬਾਕੀ ਜੋ ਕੁਦਰਤ ਦਾ ਖੇਲ ਆ ਤੇ ਸਾਡਾ ਫਰਜ਼ ਬਣਦਾ ਵਾ ਵੀ ਸੇਵਾ ਇਹਨਾਂ ਦੀ ਕਰੀਏ।
ਨਹੀਂ ਬਿਲਕੁਲ, ਸ਼ਾਬਾਸ਼ ਸ਼ਾਬਾਸ਼ ਤੁਹਾਡੇ, ਮੈਂ ਨਾ ਪੰਜਾਬੀ ਹੋ, ਸ਼ਾਬਾਸ਼ ਯਾਰ, ਪਰਿਵਾਰਾਂ ਨਾਲ ਖੜੇ ਹੋ, ਤੁਹਾਡਾ ਧੰਨਵਾਦ ਹੈ ਯਾਰ, ਐ ਵੱਡੀ ਸੇਵਾ ਤੁਸੀਂ ਕਰ ਰਹੇ ਹੋ।
ਜੇ ਕਿ ਮਾੜੇ ਬੰਦੇ। ਹਾਂਜੀ, ਮਾਲਕ ਕਰਾਉਣ ਡਿਆ ਬਸ, ਅਸੀਂ ਕਿੱਥੇ ਕਰਨ ਡੇ ਆ, ਉਹਦੀ ਮਿਹਰਬਾਨੀ ਆ, ਉਹ ਕਰਵਾਉਣ ਡਿਆ ਵਾ। ਉਹਨੇ ਕੁਦਰਤ ਨਾਲ ਖੇਲਿਆ ਵਾ ਤੇ ਕੁਦਰਤ ਬਸ ਆਹ ਪਾਪੀ ਬੰਦਿਆਂ ਕੋਲ ਸੇਵਾ ਕਰਾਉਣ ਡਿਆ ਵਾ, ਅਸੀਂ ਪਾਪੀ ਆ।
ਚਲੋ ਜੀ, ਧੰਨਵਾਦ ਜੀ ਤੁਹਾਡੇ ਅੱਗੇ ਪਾਪੀ ਨੇ ਤੇ ਭਾਈ ਜਿਹੜੇ ਲੀਡਰ ਬੈਠੇ ਫਿਰ ਉਹਨਾਂ ਉਹਨਾਂ ਦਾ ਕੀ ਹਾਲਾਤ ਹੋਣਗੇ? ਆ ਵੇਖ ਲਓ ਭਾਰਤੀ ਸੇਵਾ ਵੇਖ ਲਓ, ਆਪਣੇ ਆਪ ਨੂੰ ਪਾਪੀ ਕਹਿੰਦੇ ਆ ਜੇ, ਤੇ ਲਸਣ ਪਿਆਜ਼ ਭਾਈ ਲੈ ਕੇ ਆਇਆ ਮੇਨ ਜਿਹੜਾ ਘਰ ਜ਼ਰੂਰੀ ਆ।
ਵੇਖੋ ਤੁਸੀਂ, ਮੈਂ ਜਿਹੜੀ ਹੁਣੇ ਹੀ ਤੁਹਾਡੇ ਨਾਲ ਗੱਲ ਕੀਤੀ ਹੈ, ਮੈਂ ਤੁਹਾਡੇ ਨਾਲ ਜਿਹੜੀ ਜਿਹੜੀ ਗੱਲ ਕੀਤੀ ਹੈ ਕਿ ਜਿਹਦੇ ਕੋਲ ਜਿਹੜੀ ਸੇਵਾ ਹੁੰਦੀ ਵੀ ਹੈ, ਇਹ ਮਿਸਾਲ ਹੈ ਵੀਰ ਦਾ ਕਿ ਵੇਖੋ ਵੀਰ ਕਹਿੰਦਾ ਮੈਂ ਇੱਥੋਂ ਸਾਈਕਲ ਲੈ ਕੇ ਆਣਾ ਕੋ ਤੇ ਜਾ ਕੇ ਪਾਣੀ ਦੀਆਂ ਪੇਟੀਆਂ ਸਾਈਕਲ ਤੇ ਲੱਦ ਕੇ ਤਿੰਨ ਚਾਰ ਦੋ ਤਿੰਨ ਤਿੰਨ ਕਿਲੋਮੀਟਰ ਦਾ ਵਾਇਆ ਵਾ, ਤਿੰਨ ਚਾਰ ਕਿਲੋਮੀਟਰ ਜਾਣਾ, ਤਿੰਨ ਚਾਰ ਕਿਲੋਮੀਟਰ ਫਿਰ ਸਾਈਕਲ ਚਲਾ ਕੇ ਆਉਣਾ, ਤੇ ਸਾਰਾ ਰਾਹ ਤੁਸੀਂ ਦੇਖੋ ਗਾਰ ਮਿੱਟੀ ਮਿੱਟੀ ਹੋਇਆ ਪਿਆ ਤੇ ਮੇਰੇ ਬੜਾ ਮੁਸ਼ਕਲ ਸਾਈਕਲ ਕੱਢਦਾ ਵੀਰ। ਤੇ ਇਸ ਇਹੀ ਗੱਲ ਹੋਣੀ ਚਾਹੀਦੀ ਹੈ, ਇਹੀ ਜਜ਼ਬਾ ਸਾਨੂੰ ਚਾਹੀਦਾ ਪੰਜਾਬੀਆਂ ਨੂੰ ਕਿ ਜਿਹਦੇ ਕੋਲ ਜਿੰਨੀ ਸੇਵਾ ਹੁੰਦੀ ਹੈ ਆਪਣੇ ਤੌਰ ਦੇ ਉੱਤੇ ਘਰਾਂ ਤੱਕ ਜਾਓ ਤਾਂ ਆਪ ਤੁਰ ਕੇ ਜਾਓ, ਆਪ ਕਿਸੇ ਦੀ ਪੁੱਛਣ ਦੀ ਲੋੜ ਹੀ ਨਹੀਂ।
ਪਿੰਡਾਂ 'ਚ ਤੁਹਾਨੂੰ ਪਤਾ ਕਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਇਆ ਵਾ, ਚੈ- ਚੈਨਲਾਂ ਤੇ ਸਭ ਕੁਝ ਦਿਖਾ ਰਹੇ ਆ। ਤੇ ਜਿਹੜੇ ਡੇਰੇ ਬਣਾਏ ਲੋਕਾਂ ਨੇ, ਜਿਹੜੇ ਆਪ ਲੋਕੀ ਉੱਥੇ ਜਾਓ, ਸਿੱਧਾ ਜਾਓ, ਸਿੱਧੀ ਸੇਵਾ ਦਿਓ। ਕਿਸੇ ਨੂੰ ਸੇਵਾ ਪਾਉਣ ਦੀ ਲੋੜ ਨਹੀਂ, ਜਿੰਨੇ ਹੋ ਸਕਦਾ। ਜੇ ਕੋਈ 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 ਆਉਣ ਜਾਣ ਲਈ ਸੰਦ ਨਹੀਂ ਹੈ ਤੇ ਆ ਕਿਸੇ ਨੂੰ ਤੁਸੀਂ ਕਹਿ ਸਕਦੇ ਵੀਰ ਭਰਾ ਨੂੰ ਕਿ ਸਾਡੇ ਨਾਲ ਚਲੋ ਭਾਜੀ। ਤੇ ਜਿੱਥੇ ਜਿੱਥੇ ਪਹੁੰਚ ਹੁੰਦੀ ਹੈ ਜ਼ਰੂਰ ਕਰੋ। ਆਪਣੇ ਘਰਾਂ ਚੋਂ ਨਿਕਲਣ ਦਾ ਟਾਈਮ ਹੈ। ਘਰਾਂ 'ਚ ਮੋਬਾਈਲਾਂ ਤੇ ਬੈਠ ਕੇ ਥੱਲੇ ਕਮੈਂਟ ਕਰਨੇ, ਬੜਾ ਮਾੜਾ ਹੋ ਗਿਆ ਪੰਜਾਬ 'ਚ, ਇਹ ਹੋ ਗਿਆ, ਉਹ ਹੋ ਗਿਆ, ਇਹਦਾ ਕੋਈ ਫਾਇਦਾ ਨਹੀਂ। ਇਸ ਟਾਈਮ ਤੇ ਪੰਜਾਬ ਕੋਲ ਤੁਰ ਕੇ ਸ਼ਹਿਰਾਂ ਨੂੰ ਵਿੱਚੋਂ ਨਿਕਲੋ, ਆਪਣੇ ਘਰਾਂ ਦੇ ਵਿੱਚੋਂ ਤੇ ਪਹੁੰਚੋ, ਪਹੁੰਚ ਕਰੋ ਲੋਕਾਂ ਤੱਕ। ਜਿੰਨੀ ਕਿਸੇ ਦੀ ਮਦਦ ਹੁੰਦੀ ਹੈ ਉਹਦੀ ਮਦਦ ਕਰੋ। ਦਵਾਈ ਦੀ ਇੱਥੇ ਲੋੜ ਹੈ, ਜੇ ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਹ- ਕੋਈ ਆ ਕੇ ਇੰਨਾ ਹੀ ਪੁੱਛ ਲੈਂਦਾ ਨਾ, ਭਾਜੀ ਤੁਹਾਨੂੰ ਕੀ ਚਾਹੀ- ਚਾਹੀਦਾ, ਤੇ ਅਗਲਾ ਇੰਨੇ ਦੇ ਵਿੱਚ ਹੀ ਖੜਾ ਹੋ ਜਾਂਦਾ ਕਿ ਕੋਈ ਨਹੀਂ ਯਾਰ, ਕੋਈ ਪੁੱਛਣ ਤੇ ਆਇਆ। ਤੇ ਅਸੀਂ ਪੰਜਾਬ ਦੇ ਲੋਕ ਦਿੱਲੀ ਤੱਕ ਜਾ ਕੇ ਡੰਕੇ ਮਾਰੇ, ਦਿੱਲੀ ਤੱਕ ਲੋ- ਲੋਕਾਂ ਨੂੰ ਜਾ ਕੇ ਪੀਜ਼ਿਆਂ ਦੇ ਤੇ ਕੋਲਡ ਡਰਿੰਕਾਂ ਦੇ ਲੰਗਰ ਛਕਾਏ।
ਲੰਗਰ ਲਾਏ ਆ, ਬਿਲਕੁਲ।
ਤੇ ਹੁਣ ਤੇ ਸਾਡੇ ਪੰਜਾਬ ਦੇ ਵਿੱਚ ਲੋੜ ਹੈਗੀ ਹੈ, ਅਸਲ ਲੋੜ ਹੈ। ਤੇ ਇਹ ਇਹੋ ਜਿਹੇ ਜਿਹੜੇ ਲੋੜਵੰਦ ਘਰ ਉਹਨਾਂ ਨੂੰ ਹੁਣ ਅਸੀਂ ਦੇਖੋ ਆਪਣੀ ਬਾਬਾ ਦੀਪ ਸਿੰਘ ਜੀ ਲੋਕ ਸੇਵਾ ਸੁਸਾਇਟੀ ਤੋਂ ਤੁਸੀਂ ਸਵੇਰ ਦੇ ਆਪਣੇ ਨਾਲ ਦੇਖਦੇ ਪਏ ਹੋ, ਦਵਾਈਆਂ ਦੀ ਸੇਵਾ ਲੈ ਕੇ ਆਏ ਆ। ਹੁਣ ਆਪਾਂ ਜਿੱਥੇ ਜਿੱਥੇ ਮੇਨ ਜਿਹੜੀਆਂ ਹੜ੍ਹਾਂ ਦੇ ਵਿੱਚ ਦਵਾਈਆਂ ਦੀ ਲੋੜ ਹੈ, ਕਰੀਮਾਂ ਦੀ ਲੋੜ ਹੈ, ਉਹ ਸੁਸਾਇਟੀ ਦੇ ਮੈਂਬਰਾਂ ਵੱਲੋਂ ਸਾਰੀਆਂ ਸੇਵਾ ਦੇ ਵਿੱਚ ਦਿੱਤੀਆਂ ਜਾ ਰਹੀਆਂ ਵਾ। ਤੇ ਅੱਗੇ ਅੱਗੇ ਵੀ ਅਸੀਂ ਸੇਵਾ ਕਰਦੇ ਰਹੇ ਹਾਂ, ਕਿਸਾਨੀ ਅੰਦੋਲਨਾਂ 'ਚ ਵੀ ਸੇਵਾ ਕੀਤੀ ਹੈ, ਹੜ੍ਹਾਂ ਦੀ ਮਾੜੀ ਪੰਜਾਬ 'ਚ ਤਾਂ ਵੀ ਸੇਵਾ ਕੀਤੀ ਹੈ। ਤੇ ਸਾਰੀਆਂ ਜਿੰਨੀਆਂ ਵੀ ਸੁਸਾਇਟੀਆਂ ਵਾ, ਜਿੰਨੇ ਵੀ ਲੋਕ ਆ, ਸਾਰੇ ਆਪ ਦੀ ਪਹੁੰਚ ਕਰੋ, ਸਾਰੇ ਪਹੁੰਚੋ। ਪਹਿਲੇ ਵੀ ਅਸੀਂ ਆਉਂਦੇ ਰਹੇ ਹਾਂ ਤੁਹਾਡੇ ਤੁਹਾਡੇ ਸਾਹਮਣੇ, ਤੁਸੀਂ ਵੀ ਸਾਡੇ ਨਾਲ ਕਈ ਵਾਰੀ ਵੇਖਿਆ, ਪਰ ਹੁਣ ਵੀ ਆਉਂਦੇ ਆ ਤੇ ਅੱਗੇ ਵੀ। ਹਜੇ ਕੰਮ ਖਤਮ ਨਹੀਂ ਜੀ ਹੋਇਆ। ਹੁਣ ਅਸਲ ਦੇ ਵਿੱਚ ਇਹਨਾਂ ਦੇ ਘਰਾਂ ਚੋਂ ਬਾਹਰ ਹੁਣ ਪਾਣੀ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਦਿਨ ਪਾਣੀ ਨਿਕਲਿਆ ਘਰਾਂ ਚੋਂ, ਹੁਣ ਇਹ ਵਾਪਸ ਘਰਾਂ 'ਚ ਆਏ ਆ। ਤੇ ਘਰਾਂ ਦੇ ਵਿੱਚ ਹੁਣ ਇਹਨਾਂ ਨੂੰ ਸਮਾਨ ਦੀ ਵੀ ਲੋੜ ਪੈਣੀ ਹੈ, ਦਵਾਈ ਦੀ ਵੀ ਲੋੜ ਪੈਣੀ ਹੈ, ਰਾਸ਼ਨ ਦੀ ਵੀ ਲੋੜ ਪੈਣੀ ਹੈ। ਤੇ ਇਹਨਾਂ ਸਾਰਿਆਂ ਦੀ ਜਿਹੜੀ ਤੁਹਾਨੂੰ ਬਣਦਾ ਜਿਹੜੀ ਮਦਦ ਹੈ ਕਰਨੀ ਚਾਹੀਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹਾਲਾਤ ਕੀ ਨੇ, ਬਹੁਤ ਮਾੜੇ ਹਾਲਾਤਾਂ 'ਚੋਂ ਪਰਿਵਾਰ ਲੰਘ ਰਹੇ ਨੇ, ਪਰ ਫਿਰ ਵੀ ਚੜ੍ਹਦੀ ਕਲਾ ਵਾਲਿਆਂ ਨੇ। ਮੈਂ ਸਰ ਤੁਸੀਂ ਦੇਖਿਆ, ਫਿਰ ਵੀ ਚੜ੍ਹਦੀ ਕਲਾ ਵਾਲੇ ਨੇ, ਆਏ ਗਏ ਨੂੰ ਚਾਹ ਜ਼ਰੂਰ, ਚਾਹ ਪਾਣੀ ਜ਼ਰੂਰ ਪੁੱਛ ਦਿੰਦੇ ਨੇ। ਧੰਨਵਾਦ ਇਹਨਾਂ ਲੋਕਾਂ ਦਾ। ਬਾਬਾ ਬੁੱਢਾ ਇਹਨਾਂ ਤੇ ਕਿਰਪਾ ਕਰੇ, ਇਹਨਾਂ ਪਰਿਵਾਰਾਂ ਦੇ ਹੱਥ ਰੱਖੇ ਤੇ ਫਿਰ ਸਾਡਾ ਜਿਹੜਾ ਪੰਜਾਬ ਆ ਫਿਰ ਜਿਹੜਾ ਹੱਸਦਾ ਵੱਸਦਾ ਰਵੇ ਅਤੇ ਪਰਿਵਾ- ਪੰਜਾਬ ਜਿਹੜਾ ਫਿਰ ਖੁਸ਼ਹਾਲੀ ਵੱਲ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, ਕਮਾਲਪੁਰ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਰਮਦਾਸ ਸਾਂਝੀ ਕੀਤੀਆਂ ਨੇ, punjabi lok channel.